ਕਿਸਾਨ ਭਰਾਵੋ, ਹਾਜ਼ਰ ਹੋਏ ਹਾਂ ਇੱਕ ਵਾਰੀ ਫਿਰ ਨਵੀਂ ਵਿਚਾਰ ਵਟਾਂਦਰਾ ਲੈ ਕੇ। ਤੁਹਾਡਾ ਸਾਰਿਆਂ ਦੇ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਦੇ YouTube channel ਤੇ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਹੈ ਸਰਦੀਆਂ ਦੇ ਜਿਹੜੇ ਚਾਰੇ ਨੇ, ਉਹਨਾਂ ਵਿੱਚ ਜਿਹੜੇ ਹੋਣ ਵਾਲੇ ਜ਼ਹਿਰਵਾਦ ਜਾਂ ਉਹਨਾਂ ਨਾਲ ਸੰਬੰਧਿਤ ਆਉਣ ਵਾਲੀਆਂ ਹੋਰ ਮੁਸ਼ਕਲਾਂ ਬਾਰੇ। ਮੈਂ ਡਾਕਟਰ ਜਸਵਿੰਦਰ ਸਿੰਘ, ਪ੍ਰੋਫੈਸਰ, ਵੈਟਰਨਰੀ ਐਕਸਟੈਂਸ਼ਨ ਵਿਭਾਗ, ਤੇ ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੀ ਯੂਨੀਵਰਸਿਟੀ ਦੇ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਰਵਿੰਦਰ ਸਿੰਘ ਗਰੇਵਾਲ ਜੀ। ਸੋ ਮੈਂ ਡਾਕਟਰ ਸਾਹਿਬ ਦਾ ਸਵਾਗਤ ਕਰਦਾ ਤੇ ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਜਿਹੜੀ ਗੱਲਬਾਤ ਕਰਾਂਗੇ। ਸੋ ਜਦੋਂ ਹਰੇ ਚਾਰੇ ਦੀ ਗੱਲ ਕਰਦੇ ਹਾਂ, ਹਰਾ ਚਾਰਾ ਸਾਡੇ ਜਿਹੜੇ ਪਸ਼ੂ ਨੇ ਉਹਨਾਂ ਦੀ ਕੁਦਰਤੀ ਖੁਰਾਕ ਵਜੋਂ ਜਾਣਿਆ ਜਾਂਦਾ ਹੈ। ਇਹ ਦੁੱਧ ਤੇ ਆਉਂਦੀ ਲਾਗਤ ਨੂੰ ਘੱਟ ਕਰਦਾ ਹੈ, ਪਸ਼ੂ ਦਾ ਢਿੱਡ ਭਰਦਾ ਹੈ ਤੇ ਮਤਲਬ ਸਾਰਾ ਕੁਝ ਜਿਹੜਾ ਦਾਮੋਦਰ ਹੈ ਡੇਅਰੀ ਫਾਰਮ ਦਾ, ਉਹ ਪੱਠਿਆਂ ਤੇ ਨਿਰਭਰ ਕਰਦਾ। ਸੋ ਜੇਕਰ ਪੱਠਿਆਂ ਦੇ ਵਿੱਚ ਕਈ ਜਿਹੜੇ ਹੈਗੀਆਂ ਸੀਜ਼ਨ ਵਾਈਜ਼ ਸਰਦੀ ਗਰਮੀ ਦੇ ਵਿੱਚ ਕਈ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ। ਸੋ ਉਹਨਾਂ ਵਿੱਚੋਂ ਇੱਕ ਮੁਸ਼ਕਲ ਹੁੰਦੀ ਆ ਵੀ ਪੱਠਿਆਂ ਦੇ ਵਿੱਚ, ਕੁਝ ਪੱਠਿਆਂ ਦੇ ਵਿੱਚ ਜ਼ਹਿਰਵਾਦ ਹੋ ਸਕਦਾ ਤੇ ਜਾਂ ਕੁਝ ਪੱਠਿਆਂ ਕਰਕੇ ਕੁਝ ਹੋਰ ਵੀ ਜਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ। ਸੋ ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਮੈਂ ਡਾਕਟਰ ਸਾਹਿਬ ਜੀ ਨੂੰ ਬੇਨਤੀ ਕਰੂੰਗਾ।
ਬਿਲਕੁਲ ਜੀ, ਜਿਸ ਤਰ੍ਹਾਂ ਇਹ ਮੌਸਮ ਸਰਦੀ ਦਾ, ਇਸ ਦੇ ਵਿੱਚ ਜਿਹੜੇ ਹੋਣ ਵਾਲੇ ਪੱਠੇ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੁੱਖ ਤੌਰ ਤੇ ਬਰਸੀਮ ਆ, ਜਵੀਂ ਆ, ਰਾਈਕਾ ਤੇ ਲੂਸਣ। ਤੇ ਇਹ ਚਾਰ ਆ ਜਿਹੜੇ ਚਾਰੇ ਆ, ਹਰੇ ਚਾਰੇ, ਉਹ ਪ੍ਰਮੁੱਖ ਫਸਲਾਂ ਨੇ। ਤੇ ਅੱਜ ਕੱਲ੍ਹ ਜਿਹੜਾ ਧੁੰਦ ਦਾ ਮੌਸਮ ਆ, ਜਿਹਦੇ ਵਿੱਚ ਧੁੱਪ ਘੱਟ ਨਿਕਲਦੀ ਆ, ਉਹਦੇ ਵਿੱਚ ਇਹਨਾਂ ਚਾਰਿਆਂ ਦੇ ਵਿੱਚ ਖਾਸ ਕਰ ਗੈਰ ਫਲੀਦਾਰ ਚਾਰੇ ਨੇ, ਜਿਨ੍ਹਾਂ ਦੇ ਵਿੱਚ ਜਵੀਂ ਆ, ਜਿਹਨੂੰ ਓਟਸ ਕਹਿੰਦੇ ਆ, ਤੇ ਰਾਈਕਾ, ਮੱਖਣ ਘਾਹ ਵੀ ਕਹਿੰਦੇ ਆ, ਰਾਈਕਾ ਕਹਿੰਦੇ ਆ, ਉਹਦੇ ਵਿੱਚ ਨਾਈਟ੍ਰੇਟ ਪੋਇਜ਼ਨਿੰਗ ਦੇ ਚਾਂਸ ਬਹੁਤ ਆਉਂਦੇ ਆ। ਤੁਸੀਂ ਵੀ ਦੇਖਿਆ ਹੋਵੇਗਾ।
ਬਿਲਕੁਲ ਬਿਲਕੁਲ ਜੀ।
ਤੇ ਉਹ ਨਾਈਟ੍ਰੇਟ ਪੋਇਜ਼ਨਿੰਗ ਦਾ ਕਈ ਵਾਰ ਨੁਕਸਾਨ ਵੀ ਹੁੰਦਾ, ਡੈਥ ਵੀ ਹੁੰਦੀਆਂ ਨੇ। ਤੇ ਉਹਦੀਆਂ ਕਈ ਅਲਾਮਤਾਂ ਨੇ।
ਜੀ ਜੀ
ਹਾਂ, ਜਿਸ ਤਰ੍ਹਾਂ ਕਿ ਜਿਹੜੀਆਂ ਅੰਦਰੂਨੀ ਝਿੱਲੀਆਂ ਨੇ, ਉਹ ਚਾਕਲੇਟੀ ਹੋ ਜਾਂਦੀਆਂ ਮੂੰਹ ਚੋਂ ਝੱਗ ਨਿਕਲਦੀ ਆ, ਸਾਹ ਲੈਣਾ ਮੁਸ਼ਕਲ ਹੋ ਜਾਂਦਾ, ਲੇਬਰਡ ਬਰੀਥਿੰਗ ਜਿਹਨੂੰ ਕਹਿੰਦੇ ਆ, ਤੇ ਕਈ ਵਾਰ ਪਸ਼ੂ ਡੈਥ ਵੀ ਹੋ ਜਾਂਦੀ ਹੈ।
ਕਲਰ ਦੀਆਂ ਹੋ ਜਾਂਦੀਆਂ ਜੀ। ਜੀ, ਕਈ ਵਾਰੀ ਪਸ਼ੂ ਖੜਾ ਹੋਣ ਤੋਂ ਵੀ ਅਸਮਰੱਥ ਪ੍ਰਗਟਾ ਕਰਦਾ ਹੁੰਦਾ ਵੀ ਖੜਾ ਨਹੀਂ ਹੋ ਪਾ ਰਿਹਾ ਹੁੰਦਾ।
ਹਾਂਜੀ। ਤੇ ਇਹਦੇ ਜਿਹੜੇ ਕਾਰਨ ਨੇ, ਉਹ ਪ੍ਰਮੁੱਖ ਰੂਪ ਦੇ ਵਿੱਚ ਦੋ ਕਾਰਨ ਨੇ। ਪਹਿਲਾ ਤਾਂ ਹੈ ਲੋੜ ਤੋਂ ਬਹੁਤ ਜ਼ਿਆਦਾ ਨਾਈਟ੍ਰੋਜਨ ਦੀ ਖਾਦ ਪਾਉਣੀ।
ਖਾਦ ਪਾਉਣੀ, ਯੂਰੀਆ ਪਾਉਣੀ।
ਯੂਰੀਆ। ਕਈ ਵਾਰ ਰੂੜੀ ਵੀ ਬਹੁਤ ਜ਼ਿਆਦਾ ਪੈ ਜਾਂਦੀ ਆ, ਜਾਂ ਪਸ਼ੂਆਂ ਦਾ ਪਿਸ਼ਾਬ ਜਾ ਰਿਹਾ, ਉਹਦੇ ਵਿੱਚ ਨਾਈਟ੍ਰੋਜਨ ਹੁੰਦੀ ਆ ਖੇਤ ਦੇ ਵਿੱਚ। ਜਾਂ ਦੂਸਰਾ ਕਾਰਨ ਹੈ ਕਿ ਲੰਬੇ ਸਮੇਂ ਤੱਕ ਸੂਰਜ ਨਾ ਦਿਖਣਾ।
ਜੀ ਬਿਲਕੁਲ।
ਸੂਰਜ ਦਾ ਤੁਹਾਨੂੰ ਪਤਾ ਹੋਊਗਾ ਕਿ ਸੂਰਜ ਨਾਲ ਜਿਹੜੀ ਫੋਟੋਸਿੰਥੇਸਿਸ ਜਿਹਨੂੰ ਕਹਿੰਦੇ ਆ, ਹਾਂ, ਉਹਦੇ ਨਾਲ ਜਿਹੜਾ ਸ਼ੂਗਰ ਬਣਦੀ ਆ ਤੇ ਉਹਦੇ ਨਾਲ ਜਿਹੜਾ ਜੜ੍ਹਾਂ ਚੋਂ ਨਾਈਟ੍ਰੇਟ ਲੈਂਦਾ ਪੌਦਾ ਤੇ ਉਹਦੀ ਪ੍ਰੋਟੀਨ ਬਣਦੀ ਆ ਤੇ ਉਹ ਧੁੱਪ ਨਾ ਹੋਣ ਕਰਕੇ ਉਹ ਨਾਈਟ੍ਰੇਟ ਜਮ੍ਹਾਂ ਹੋਈ ਜਾਂਦਾ ਤੇ ਉਹ ਕਨਵਰਟ ਨਹੀਂ ਹੁੰਦਾ ਅਮਾਈਨੋ ਐਸਿਡ ਤੇ ਉਹਦੇ ਨਾਲ ਜ਼ਹਿਰਵਾ ਹੋ ਜਾਂਦਾ।
ਜੀ, ਪ੍ਰਕਾਸ਼ ਸੰਸਲੇਸ਼ਣ। ਜੀ, ਇੱਥੇ ਡਾਕਟਰ ਸਾਹਿਬ ਇੱਕ ਚੀਜ਼ ਹੋਰ ਵੀ ਹੁੰਦੀ ਹੈ ਵੀ ਇਹ ਜਿਹੜੇ ਪਸ਼ੂ ਹੁੰਦੇ ਨੇ, ਇਹ ਜਦੋਂ ਨਾਈਟ੍ਰੇਟ ਵਾਲਾ ਹਰਾ ਚਾਰਾ ਖਾ ਲੈਂਦੇ ਨੇ ਤੇ ਉਹਨਾਂ ਦੇ ਪੇਟ 'ਚ ਜਿਹੜੇ ਸੂਖਮ ਜੀਵ ਹੁੰਦੇ ਨੇ, ਉਸ ਨਾਈਟ੍ਰੇਟ ਨੂੰ ਨਾਈਟ੍ਰਾਈਟ 'ਚ ਕਨਵਰਟ ਕਰ ਦਿੰਦੇ ਨੇ। ਫਿਰ ਉਹ ਜਿਹੜਾ ਹੀਮੋਗਲੋਬਿਨ ਦੇ ਨਾਲ ਜੁੜ ਕੇ ਮੈਟ ਹੀਮੋਗਲੋਬਿਨ ਬਣਾ ਲੈਂਦਾ, ਜਿਹਦੇ ਨਾਲ ਜਿਹੜਾ ਖੂਨ ਦੀ ਜਿਹੜੀ ਆਕਸੀਜਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਣ ਦੀ ਯੋਗਤਾ ਉਹ ਬਹੁਤ ਘਟ ਜਾਂਦੀ ਹੈ। ਸੋ ਇਸੇ ਕਰਕੇ ਜਿਹੜਾ ਡਾਕਟਰ ਸਾਹਿਬ ਤੁਸੀਂ ਦੱਸਿਆ ਵੀ ਉਹ ਝਿੱਲੀਆਂ ਬਰਾਊਨ ਕਲਰ ਦੀਆਂ ਜਾਂ ਭੂਰੇ ਕਲਰ ਦੀਆਂ ਹੋ ਜਾਂਦੀਆਂ ਨੇ, ਕਈ ਵਾਰੀ ਕਾਫੀ ਕਲਰ ਲੱਗਦਾ ਸਾਨੂੰ ਹੋ ਜਾਂਦੀਆਂ ਨੇ, ਉਹ ਇਸੇ ਕਰਕੇ ਡਾਕਟਰ ਸਾਹਿਬ ਹੋ ਜਾਂਦੀਆਂ ਨੇ। ਇੱਕ ਡਾਕਟਰ ਸਾਹਿਬ ਨੇ ਹੋਰ ਬਹੁਤ ਵਧੀਆ ਗੱਲ ਕੀਤੀ ਵੀ ਉਹ ਜਿਹੜੀ ਪ੍ਰਕਾਸ਼ ਸੰਸਲੇਸ਼ਣ ਧੁੱਪ ਦੇ ਵਿੱਚ ਹੁੰਦੀ ਹੈ। ਸੋ ਡਾਕਟਰ ਸਾਹਿਬ, ਇਸੇ ਕਰਕੇ ਮੈਨੂੰ ਲੱਗਦਾ ਵੀ ਕਈ ਵਾਰੀ ਕਿਹਾ ਜਾਂਦਾ ਹੈ ਵੀ ਜਿਹੜੇ ਹਰੇ ਚਾਰੇ ਦੀ ਕਟਾਈ ਆ ਉਹ ਧੁੱਪ ਚੜ੍ਹੇ ਤੋਂ ਬਾਅਦ 'ਚ ਹੋਣੀ ਚਾਹੀਦੀ ਆ, ਵੀ ਦੁਪਹਿਰ ਤੋਂ ਬਾਅਦ, ਤਾਂ ਕਿ ਉਹਨਾਂ ਦੇ ਅੰਦਰ ਸ਼ੂਗਰ ਦਾ ਕੰਟੈਂਟ, ਕਾਰਬੋਹਾਈਡਰੇਟ ਦਾ ਕੰਟੈਂਟ ਵੱਧ ਸਕੇ। ਤੇ ਨਾਲ ਨਾਲ ਦੂਜਾ ਫਾਇਦਾ ਇਹ ਹੋ ਜਾਂਦਾ ਵੀ ਜਿਹੜੀ ਕੋਈ ਤਰੇਲ ਹੁੰਦੀ ਹੈ ਜਾਂ ਧੁੰਦ ਹੁੰਦੇ, ਪਾਣੀ ਹੁੰਦੀ ਮਾਤਰਾ, ਉਹ ਵੀ ਕਾਫੀ ਹੱਦ ਤੱਕ ਸੁੱਕ ਜਾਂਦਾ ਤੇ ਜਿਹੜਾ ਪਸ਼ੂ ਨੂੰ ਸੁੱਕਾ ਮਾਦਾ ਵਧੀਆ ਮਾਤਰਾ 'ਚ ਮਿਲ ਜਾਂਦਾ ਹੈਗਾ।
ਇਹਦੇ 'ਚ ਇੱਕ ਹੋਰ ਸਾਵਧਾਨੀ ਬਹੁਤ ਜ਼ਰੂਰੀ ਹੈ ਕਿ ਜਦੋਂ ਚਾਰੇ ਨੂੰ ਬਹੁਤ ਨਰਮ ਸਟੇਜ ਤੇ ਕੱਟਿਆ ਜਾਂਦਾ, ਉਹਦੀ ਗਰੋਥ ਨਹੀਂ ਹੁੰਦੀ, ਜਮੀ ਨੂੰ ਬਹੁਤ ਛੋਟਾ ਕੱਟਦੇ ਆ, ਉਸ ਸਥਿਤੀ ਵਿੱਚ ਵੀ ਨਾਈਟ੍ਰੇਟ ਪੋਇਜ਼ਨਿੰਗ ਜ਼ਿਆਦਾ ਚਾਂਸ ਹੁੰਦੇ ਆ। ਇਹ ਜਿਹੜੇ ਨਾਈਟ੍ਰੇਟ ਪੋਇਜ਼ਨਿੰਗ ਹੈ, ਜਨਵਰੀ ਤੇ ਫਰਵਰੀ 2 ਮਹੀਨੇ ਮੇਨ ਹੁੰਦੀ ਆ, ਇਹਦੇ ਵਿੱਚ ਹੀ ਹੁੰਦੇ ਆ। ਮਾਰਚ, ਫਰਵਰੀ ਦੇ ਐਂਡ ਮਾਰਚ ਧੁੱਪ ਪੂਰੀ ਹੋ ਜਾਂਦੀ ਆ, ਪੌਦੇ ਪੂਰਾ ਵੱਧ ਫੁੱਲ ਜਾਂਦੇ ਆ ਤੇ ਉਹ 'ਚ ਨਾਈਟ੍ਰੇਟ ਪੋਇਜ਼ਨਿੰਗ ਚਾਂਸ ਖਤਮ ਹੋ ਜਾਂਦੇ।
ਬਿਲਕੁਲ ਬਿਲਕੁਲ
ਆਹੀ ਜਿਹੜੇ 2 ਮਹੀਨੇ ਹਾਂਜੀ, ਇਹਦੇ ਵਿੱਚ ਨਾਈਟ੍ਰੇਟ ਪੋਇਜ਼ਨਿੰਗ।
2 ਮਹੀਨੇ, ਜੀ। ਸੋ ਜੇ ਸਾਡੇ ਪਸ਼ੂ ਪਾਲਕਾਂ ਨੂੰ ਆਪਣੇ ਪਸ਼ੂਆਂ ਦੇ ਵਿੱਚ ਇਹੋ ਜਿਹੇ ਲੱਛਣ ਜਿਹੜੇ ਆਪਾਂ ਗੱਲ ਕੀਤੀ ਹੈ ਦਿਖਣ, ਤਾਂ ਤੁਹਾਨੂੰ ਤੁਰੰਤ ਨੇੜੇ ਦੇ ਤੁਸੀਂ ਵੈਟਰਨਰੀ ਅਫਸਰ ਦੇ ਨਾਲ ਸੰਪਰਕ ਕਰੋ ਤਾਂ ਕਿ ਤੁਰੰਤ ਛੇਤੀ ਤੋਂ ਛੇਤੀ ਉਹਦਾ ਇਲਾਜ ਸ਼ੁਰੂ ਕੀਤਾ ਜਾ ਸਕੇ। ਡਾਕਟਰ ਸਾਹਿਬ, ਇਹ ਤਾਂ ਜਿੱਦਾਂ ਆਪਾਂ ਨਾਈਟ੍ਰੇਟ ਦੀ ਗੱਲ ਕੀਤੀ ਜਵੀ ਦੇ ਵਿੱਚ ਜਾਂ ਮੱਖਣ ਘਾਹ ਦੇ ਵਿੱਚ ਗੱਲ ਕੀਤੀ, ਅੱਜ ਕੱਲ੍ਹ ਜਿੱਦਾਂ ਬਰਸੀਮ ਵੀ ਚੱਲੀ ਜਾਂਦਾ ਹੈਗਾ ਡਾਕਟਰ ਸਾਹਿਬ, ਤੇ ਇਹ ਬਰਸੀਮ ਦੇ ਵਿੱਚ ਵੀ ਕੁਝ ਇਦਾਂ ਦਾ ਹੋ ਜਾਂਦਾ?
ਬਰਸੀਮ ਦੇ ਵਿੱਚ ਜੀ ਜਿਹੜੇ ਹੁੰਦੇ, ਇੱਕ ਤਾਂ ਉਹਦੇ ਵਿੱਚ ਇੱਕ ਫੰਗਲ ਟੌਕਸਿਨ ਆ ਜਾਂਦੀ ਆ, ਉੱਲੀ ਦੀ ਜ਼ਹਿਰ ਉਹ ਉਹਦੇ ਜ਼ਿਆਦਾ ਜਿਹੜੇ ਹੁੰਦੇ ਆ ਉਹ ਥੋੜਾ ਜਦੋਂ ਮੌਸਮ ਥੋੜਾ ਖੁੱਲੂਗਾ ਫਰਵਰੀ ਹਾਂਜੀ, ਜਾਂ ਮਾਰਚ 'ਚ, ਉਦੋਂ ਜ਼ਿਆਦਾ ਆਉਂਦੀ ਆ।
ਜੀ, ਦੇ ਵਿੱਚ ਜਾ ਕੇ, ਜੀ।
ਆਹ ਮੌਸਮ ਦੇ ਚਾਂਸ ਨਹੀਂ ਬਹੁਤ ਘੱਟ ਆ। ਤੇ ਉਹਨੂੰ ਸਿਲਾਮੇਰਿਨ ਹੁੰਦੀ ਆ ਉਹਦੇ ਵਿੱਚ ਫੰਗਲ ਟੌਕਸਿਨ, ਤੇ ਪਸ਼ੂ ਜਦੋਂ ਉਹ ਬਰਸੀਮ ਖਾਂਦਾ, ਨੰਗੀ ਅੱਖ ਨਾਲ ਨਹੀਂ ਦਿਖਦੀ ਫੰਗਸ, ਜਦੋਂ ਉਹ ਖਾਂਦਾ ਬਰਸੀਮ ਤਾਂ ਪਸ਼ੂ ਦੇ ਮੂੰਹ 'ਚੋਂ ਬਹੁਤ ਝੱਗ ਨਿਕਲਦੀ ਆ ਤੇ ਕਈ ਵਾਰ ਪਸ਼ੂ ਸਿਰ ਹਿਲਾਉਂਦਾ, ਚੱਕਰ ਮਾਰਦਾ, ਟੱਕਰਾਂ ਟੁੱਕਰਾਂ ਮਾਰਦਾ, ਨਰਵਸ ਸਾਈਨ ਕਹਿੰਦੇ ਆ, ਇਸ ਤਰ੍ਹਾਂ ਦੇ ਸਾਈਨ ਵੀ ਆਉਂਦੇ ਆ ਤੁਰਨ 'ਚ, ਦੁੱਧ ਇੱਕਦਮ ਸੁੱਕ ਜਾਂਦਾ ਤੇ ਪਸ਼ੂ ਖਾਣਾ ਛੱਡ ਦਿੰਦਾ ਤੇ ਇਹ ਜਿਹੜੀ ਫੰਗਲ ਟੌਕਸਿਨ ਨਾਲ ਡੈਥ ਦੇ ਚਾਂਸ ਤਾਂ ਨਹੀਂ, ਬਹੁਤ ਰੇਅਰ ਆ ਲੇਕਿਨ ਇੱਕ ਪਸ਼ੂ ਦਾ ਲਾਸ ਬਹੁਤ ਆ, ਦੁੱਧ ਖਤਮ ਹੋ ਜਾਂਦਾ ਤੇ ਉਹ ਦੁਬਾਰਾ ਉੱਥੇ ਆਉਣ ਨੂੰ 10-15 ਦਿਨ ਲੱਗ ਜਾਂਦੇ ਆ।
ਜੀ। ਜੀ,
ਜੇ ਤੁਸੀਂ ਉਹ ਬਰਸੀਮ ਬੰਦ ਕਰਤਾ ਤਾਂ ਉਹ ਠੀਕ ਹੋ ਜਾਂਦੇ ਆ।
ਤੇ ਠੀਕ ਹੋ ਜਾਊ, ਇਹ ਮੈਨੂੰ ਲੱਗਦਾ ਡਾਕਟਰ ਸਾਹਿਬ 2-3 ਸਾਲ ਪਹਿਲਾਂ ਬਹੁਤ ਸਾਰੇ ਕੇਸ ਬਰਸੀਮ ਨਾਲ ਰਿਲੇਟਡ ਆਏ ਹੋਏ ਸੀਗੇ, ਜਦੋਂ ਅਸੀਂ ਪਸ਼ੂ ਪਾਲਕਾਂ ਨੂੰ ਇਹ ਸਿਫਾਰਿਸ਼ ਕੀਤੀ ਸੀ ਵੀ ਜਾਂ ਤਾਂ ਬਰਸੀਮ ਬੰਦ ਕਰ ਦਿਓ ਜਾਂ ਉਹਨਾਂ ਨੂੰ ਦੂਸਰੇ ਚਾਰੇ ਦੇ ਨਾਲ ਮਿਕਸ ਕਰਕੇ ਪਾਓ ਤਾਂ ਕਿ ਉਹ ਨਾਲ ਦੀ ਨਾਲ ਹੀ 1-2 ਦਿਨਾਂ 'ਚ ਘਟਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਇਦਾਂ ਹੀ ਡਾਕਟਰ ਸਾਹਿਬ ਜਿਹੜਾ ਇਹ ਬਰਸੀਮ ਹੈਗਾ, ਵੀ ਜਿੱਦਾਂ ਆਪਾਂ ਇਹਦੀ ਫੰਗਸ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਕਈ ਵਾਰੀ ਸਾਡੇ ਨਾਲ ਪਸ਼ੂ ਪਾਲਕ ਵੀਰ ਜਦੋਂ ਬਰਸੀਮ ਲਗਾਤਾਰ ਖਵਾਉਂਦੇ ਰਹਿੰਦੇ ਨੇ ਤੇ ਉਹ ਕਹਿੰਦੇ ਵੀ ਉਹਨਾਂ ਦੇ ਵਿੱਚ ਇੱਕ ਕੁਦਰਤੀ ਤੌਰ ਤੇ ਫਾਈਟੋਇਸਟ੍ਰੋਜਨ ਨਾਮ ਦਾ ਰਸਾਇਣ ਹੁੰਦਾ, ਜਿਹੜਾ ਕਿ ਮਾਸਪੇਸ਼ੀਆਂ ਨੂੰ ਥੋੜਾ ਢਿੱਲਾ ਕਰ ਦਿੰਦਾ, ਤੇ ਉਹ ਖਾਸ ਕਰਕੇ ਗੱਭਣ ਪਸ਼ੂਆਂ ਦੇ ਵਿੱਚ ਕਈ ਵਾਰੀ ਭਰ ਪੈਣ ਦੀ, prolapse ਦੀ ਸਮੱਸਿਆ ਵੀ ਆ ਜਾਂਦੀ ਹੈਗੀ, ਵੱਧ ਜਾਂਦੇ ਆ।
ਭਰ ਪੈਣ ਜ਼ਿਆਦਾ ਵੱਧ ਜਾਂਦੇ ਆ।
ਸੋ ਉਦੋਂ ਵੀ ਸਾਨੂੰ ਇਹ ਧਿਆਨ ਰੱਖਦੇ ਹੋਏ ਇਹਤਿਆਤ ਵਜੋਂ ਮਿਕਸ ਕਰਕੇ ਵੀ ਜਵੀ ਤੇ ਜੇ ਆਪਾਂ ਹੈਗਾ।
ਮਿਕਸ ਕਰਕੇ
ਡਾਕਟਰ ਸਾਹਿਬ, ਮੇਰੇ ਖਿਆਲ 'ਚ ਇਹੀ ਚੀਜ਼ ਬੈਟਰ ਨਹੀਂ ਹੈ ਵੀ ਜੇ ਆਪਾਂ ਬਰਸੀਮ ਤੇ ਫਲੀਦਾਰ ਤੇ ਗੈਰ ਫਲੀਦਾਰ ਮਿਕਸ
ਬਿਲਕੁਲ ਜੀ, ਯੂਨੀਵਰਸਿਟੀ ਵੱਲੋਂ ਵੀ ਸਿਫਾਰਿਸ਼ ਆ ਤੇ ਜਿਹੜੇ ਕਿਸਾਨ ਵੀਰ ਉਹ ਵੀ ਜਾਣਦੇ ਆ, ਫਲੀਦਾਰ ਚਾਰਿਆਂ 'ਚ ਪ੍ਰੋਟੀਨ ਜ਼ਿਆਦੇ ਆ, ਗੈਰ ਫਲੀਦਾਰ ਚਾਰਿਆਂ ਦੇ ਵਿੱਚ ਪ੍ਰੋਟੀਨ ਘੱਟ ਆ, ਸ਼ੂਗਰ ਜ਼ਿਆਦੇ ਆ। ਤੇ ਦੋਨਾਂ ਨੂੰ ਮਿਕਸ ਕਰਕੇ ਪਾਉਂਗੇ, ਜੇ ਇਕੱਲੇ ਫਲੀਦਾਰ ਚਾਰੇ ਪਾਈ ਗਏ ਤਾਂ ਪ੍ਰੋਟੀਨ ਦੀ ਬਹੁਤਾਤ ਹੋ ਜੂ ਤੇ ਫਾਈਟੋਇਸਟ੍ਰੋਜਨ ਜਿਸ ਤਰ੍ਹਾਂ ਤੁਸੀਂ ਕਿਹਾ ਤੇ ਇੱਕ ਹੋਰ ਅਲਾਮਤ ਵੀ ਹੋ ਸਕਦੀ ਜਿਹਨੂੰ ਫਾਰਾ ਕਹਿੰਦੇ ਆ।
ਜੀ ਬਿਲਕੁਲ ਬਿਲਕੁਲ।
ਉਹ ਗੈਸ ਬਣ ਕੇ ਰਿਊਮਨ ਦੇ ਵਿੱਚ ਪੇਟ ਬਹੁਤ ਫੁੱਲ ਜਾਂਦਾ, ਕਈ ਵਾਰ ਡੈਥ ਹੋ ਜਾਂਦੀ ਆ। ਉਹ ਚੀਜ਼ ਤੋਂ ਬਚਣ ਲਈ ਗੈਰ ਫਲੀਦਾਰ ਚਾਰੇ ਮਿਕਸ ਹੋਣ ਤੇ ਨਾਲ ਤੂੜੀ ਮਿਕਸ ਹੋਵੇ ਤੇ ਫਿਰ ਇਹ ਚੀਜ਼ਾਂ ਤੋਂ ਬਚਿਆ ਜਾ ਸਕਦਾ। ਤੇ ਇੱਕ ਮੈਂ ਥੋੜਾ ਜਿਹਾ ਦੱਸਣਾ ਚਾਹਾਂਗਾ ਕਿ ਨਾਈਟ੍ਰੇਟ ਪੋਇਜ਼ਨਿੰਗ ਤੋਂ ਬਚਣ ਲਈ ਇੱਕ ਤਾਂ ਸਿਰਫ ਰਿਕਮੈਂਡਡ ਜਿੰਨੀ ਸਿਫਾਰਿਸ਼ ਕੀਤੀ ਖਾਦ ਆ ਉਨੀ ਹੀ ਪਾਓ। ਦੂਸਰਾ, ਸਟੇਜ ਜਿਹੜੀ ਉਹਦੀ ਵੱਢਣ ਦੀ ਆ ਉਹ ਸਹੀ ਸਟੇਜ ਤੇ ਵੱਢੋ। ਤੇ ਤੀਸਰਾ, ਥੋੜਾ ਧਿਆਨ ਰੱਖੋ, ਜੇ ਬਾਈ ਚਾਂਸ ਸਾਈਨ ਦਿਸਦੇ ਆ ਇਮੀਡੀਏਟਲੀ ਜਦੇ ਹੀ ਉਹਦੇ ਚਾਰੇ ਨੂੰ ਬੰਦ ਕਰੋ ਤੇ ਆਪਣਾ ਉਹਦਾ ਇਲਾਜ ਕਰਾਓ। ਨਾਈਟ੍ਰੇਟ ਪੋਇਜ਼ਨਿੰਗ ਤੋਂ ਬਚਣ ਦੇ ਤਾਂ ਇਹੀ ਕਹਿ ਲਓ ਸਾਵਧਾਨੀਆਂ।
ਸਾਵਧਾਨੀਆਂ, ਸਭ ਮਤਲਬ ਬਚਾਅ ਦੇ ਵਿੱਚ ਹੀ ਡਾਕਟਰ ਸਾਹਿਬ ਬਚਾਅ ਹੈਗਾ।
ਵੀ ਜਿਹੜਾ ਤੁਸੀਂ ਗੱਲ ਕੀਤੀ ਹੈ ਫਾਈਟੋਇਸਟ੍ਰੋਜਨ ਜਾਂ ਫੰਗਲ ਟੌਕਸਿਨ ਬਰਸੀਮ ਦਾ, ਉਹਦਾ ਤੁਸੀਂ ਚਾਨਣਾ ਪਾਓ ਵੀ ਉਹ ਤੋਂ ਬਚਣ ਦੇ ਆਪਾਂ ਕੀ ਕਰ ਸਕਦੇ ਹਾਂ ਕੋਈ ਉਹਦਾ।
ਫਾਈਟੋਇਸਟ੍ਰੋਜਨ ਜਿਹੜਾ ਇਹ ਬਰਸੀਮ ਦੇ ਵਿੱਚ ਹੈਗਾ, ਇਹ ਫੀਲਡ ਟੂ ਫੀਲਡ ਵੇਰੀ ਕਰ ਜਾਂਦਾ, ਵੈਰਾਈਟੀ ਟੂ ਵੈਰਾਈਟੀ ਵੇਰੀ ਕਰ ਜਾਂਦਾ ਡਾਕਟਰ ਸਾਹਿਬ, ਹਨਾ? ਮਤਲਬ ਹਰ ਪਸ਼ੂ ਦੇ ਵਿੱਚ ਹੋ ਸਕਦਾ ਨਾ ਹੋਵੇ, ਪਰ ਜਦੋਂ ਵੀ ਕਿਤੇ ਕਿਸੇ ਪਸ਼ੂ ਨੂੰ ਬਰਸੀਮ ਪੈ ਰਿਹਾ ਤੇ ਭਰ ਪੈਣ ਦੀ ਉਹਨੂੰ ਸਮੱਸਿਆ ਆ ਰਹੀ ਹੈ, ਤਾਂ ਉਹਨਾਂ ਨੂੰ ਬਰਸੀਮ ਘੱਟ ਕਰਕੇ ਜਾਂ ਬੰਦ ਕਰਕੇ ਦੂਸਰੇ ਗੈਰ ਫਲੀਦਾਰ ਚਾਰੇ ਤੇ ਆ ਕੇ ਇੱਕ ਵਾਰੀ ਦੇਖਣਾ ਚਾਹੀਦਾ ਵੀ ਇਹ ਕਿਸੇ ਇਸ ਕਾਰਨ ਤਾਂ ਨਹੀਂ ਹੋ ਰਿਹਾ। ਬਾਕੀ ਹੋਰ ਵੀ ਕਾਰਨ ਹੋ ਸਕਦੇ, ਕਈ ਵਾਰੀ ਗੁਦਾ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਕਈ ਵਾਰੀ ਕਬਜੀ ਹੋਈ ਹੁੰਦੀ ਹੈ ਜਾਂ ਕੁਝ ਕੋਈ ਜ਼ਖਮ ਹੋ ਚੁੱਕਾ ਹੁੰਦਾ ਪਿਛਲੇ ਪਾਸੇ ਤੋਂ, ਉਸ ਕਰਕੇ ਹੋਰ ਵੀ ਕਈ ਕਾਰਨ, ਇੱਕ ਕਾਰਨ ਇਹ ਹੋ ਸਕਦਾ ਹੈਗਾ।
ਭਰ ਪੈਣ ਦੇ ਹੋਰ ਵੀ ਕਾਰਨ ਨੇ,
ਸੋ ਇਹ ਸਾਨੂੰ ਉੱਥੇ ਦੇਖ ਲੈਣਾ ਚਾਹੀਦਾ ਹੈਗਾ।
ਤੇ ਜਿਹੜੀ ਉਹ ਫੰਗਲ ਟੌਕਸਿਨ ਦੀ ਗੱਲ ਕੀਤੀ, ਸਲੋਬਰਸ ਬਰਸੀਮ ਦੇ ਵਿੱਚ ਆਉਂਦੀ ਆ।
ਹਾਂਜੀ, ਸਲੋਬਰਸ ਬਿਲਕੁਲ।
ਉਹਦੇ ਬਚਣ ਦਾ ਕਾਰਨ ਕਹਿ ਲਓ ਤਰੀਕਾ ਇੱਕੋ ਹੀ ਆ ਵੀ ਜੇ ਉਸ ਤਰ੍ਹਾਂ ਦੇ ਸਾਈਨ ਆਉਂਦੇ ਆ ਤਾਂ ਉਸ ਖੇਤ ਨੂੰ ਤੁਸੀਂ ਬਰਸੀਮ ਵੱਢ ਕੇ ਵਾਹ ਦਿਓ। ਉਹ ਦੁਬਾਰਾ ਵੈਸੇ ਤਾਂ ਉਹਨੂੰ ਇੱਕ ਲੋ ਡਿਸਟਰੋਏ ਕਰ ਦਿਓ, ਦੁਬਾਰਾ ਚਾਂਸ ਹੁੰਦੇ ਆ ਵੀ ਨਾ ਉਹ ਹੋਵੇ ਕੋਈ ਪ੍ਰੋਬਲਮ ਤਾਂ ਠੀਕ ਹੋ ਜਾਵੇ। ਲੇਕਿਨ ਅਸੀਂ ਕਹਾਂਗੇ ਕਿ ਉਸ ਖੇਤ ਨੂੰ ਵਾਹ ਕੇ ਦੁਬਾਰਾ ਉਸ ਇੱਕ ਸਾਲ ਉਸ 'ਚ ਸਕਿਪ ਕਰ ਦਿਓ, ਨਾ ਪਾਓ, ਅਗਲੇ ਸਾਲ ਉੱਥੇ ਬੀਜੋ, ਨਵੇਂ ਖੇਤ 'ਚ ਬੀਜੋ। ਕਿਉਂਕਿ ਇਹਦਾ ਕੋਈ ਮਤਲਬ ਕੋਈ ਸਪਰੇਅ ਨਹੀਂ ਹੈਗੀ, ਐਵੇਂ ਭੁਲੇਖੇ 'ਚ ਨਾ ਪਿਓ ਕਿ ਅਸੀਂ ਕੋਈ ਸਪਰੇਅ ਕਰ ਦਾਂਗੇ, ਉਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈਗੀ।
ਸਪਰੇਅ ਇਹਦੇ 'ਚ ਕੁਛ ਨਹੀਂ
ਉਹ ਤੁਹਾਨੂੰ ਵਾਹੁਣਾ ਪੈਣਾ ਤੇ ਉਹ
ਅਗਲੇ ਦੂਜੇ ਖੇਤ 'ਚ ਵੀ ਉਸ ਤੋਂ ਇਸ ਨਾਲ ਬਚਿਆ ਜਾ ਸਕਦਾ।
ਉਸ ਨਾਲ ਬਚਿਆ ਜਾ ਸਕਦਾ।
ਇੱਕ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਕਈ ਵਾਰੀ ਬਰਸੀਮ ਦੇ ਨਾਲ ਅਫਰੇਮਾ ਜਾਂ ਅਫਾਰਾ ਦੀ ਪ੍ਰੋਬਲਮ ਆ ਜਾਂਦੀ ਹੈ ਨਾ। ਸੋ ਉਹ ਵੀ ਇੱਕ ਚੀਜ਼ ਹੈਗੀ ਆ ਵੀ ਬਰਸੀਮ ਦਾ ਜਿਹੜਾ ਤਣਾ ਖੋਖਲਾ ਹੈਗਾ, ਸੋ ਉਹਨੂੰ ਕੁਤਰ ਕੇ ਪਾਇਆ ਜਾਵੇ ਤੇ ਉਹਦੇ ਵਿੱਚ ਕੋਸ਼ਿਸ਼ ਕੀਤੀ ਜਾਵੇ ਵੀ ਉਹਦੇ ਵਿੱਚ ਤੂੜੀ
ਖੋਖਲਾ, ਘੱਟੋ ਘੱਟ ਵੀ 2.5 ਤੋਂ 3 ਕਿਲੋ ਤੂੜੀ ਜਦੋਂ ਬਰਸੀਮ ਪੈ ਰਿਹਾ ਇੱਕ ਪਸ਼ੂ ਨੂੰ ਜ਼ਰੂਰ ਪਵੇ
ਉਹਦੇ ਵਿੱਚ ਮਿਕਸ ਕਰਕੇ, ਤਾਂ ਕਿ ਦੋਨੋਂ ਇਹ ਚੀਜ਼ਾਂ ਆਪਾਂ ਉਹਦੇ ਨਾਲ ਅਸੀਂ ਅਫਰੇਮੇ ਤੋਂ ਬਚ ਸਕਦੇ ਸੋ ਇਹ ਜਿਹੜੀ ਇਹ ਸਰਦੀਆਂ ਵਾਲੇ ਚਾਰੇ ਹੈ ਵੀ ਉਹਨਾਂ ਤੋਂ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਜਾਂ ਅਲਾਮਤਾਂ ਆ ਸਕਦੀਆਂ ਹੈਗੀਆਂ ਨੇ, ਅੱਜ ਆਪਾਂ ਉਹਨਾਂ ਦੇ ਬਾਰੇ ਗੱਲ ਕੀਤੀ ਹੈਗੀ ਹੈ ਤੇ ਉਮੀਦ ਆ ਵੀ ਜਿਹੜੇ ਸਾਡੇ ਪਸ਼ੂ ਪਾਲਕ ਵੀਰ ਨੇ ਇਹਨਾਂ ਗੱਲਾਂ ਦੇ ਉੱਪਰ ਅਮਲ ਕਰਨਗੇ ਤੇ ਆਪਣੇ ਵੱਡਮੁੱਲੇ ਪਸ਼ੂਆਂ ਨੂੰ ਇਹਨਾਂ ਤੋਂ ਬਚਾ ਸਕਦੇ ਨੇ।
ਹਾਂ। ਬਿਲਕੁਲ ਜੀ, ਤੁਸੀਂ ਬਿਲਕੁਲ ਸਾਰੀ ਜਾਣਕਾਰੀ ਬਹੁਤ ਵਧੀਆ ਦਿੱਤੀ ਹੈ ਤੇ ਇਹ ਕਿਸਾਨ ਵੀਰਾਂ ਨੂੰ ਅਖੀਰ 'ਚ ਮੇਰੀ ਇਹੀ ਰਾਏ ਆ, ਮੇਰੇ ਡਾਕਟਰ ਨੂੰ ਆਪਣੇ ਕੰਸਲਟ ਕਰੋ ਤੇ ਜਿਸ ਤਰ੍ਹਾਂ ਦੱਸਿਆ ਕਿ ਆਪਣੀਆਂ ਚਾਰੇ ਨੂੰ ਵੱਢਣ 'ਚ, ਵਰਤਣ 'ਚ ਉਹਨੂੰ ਸਾਵਧਾਨੀਆਂ ਨੇ ਜਿਹੜੀਆਂ ਉਹ ਜ਼ਰੂਰ ਵਰਤੋ ਇਹ ਜਨਵਰੀ ਫਰਵਰੀ ਦੇ ਮਹੀਨੇ 'ਚ, ਤਾਂ ਕਿ ਤੁਹਾਡਾ ਜਿਹੜਾ ਹੋਣ ਵਾਲਾ ਨੁਕਸਾਨ ਆ ਜੇ ਕੋਈ ਉਹ ਤੋਂ ਬਚਿਆ ਜਾ ਸਕੇ।
ਜੀ। ਜੀ ਡਾਕਟਰ ਸਾਹਿਬ, ਸੋ ਇਹੀ ਸਭ ਤੋਂ ਜਿਹੜਾ ਸਿਆਣੇ ਨੇ ਜਿਵੇਂ ਡਾਕਟਰ ਸਾਹਿਬ ਕਿਹਾ ਨਾ ਵੀ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਸੋ ਜਾਗਰੂਕ ਰਹੋ ਤੇ ਜਿਹੜਾ ਯੂਨੀਵਰਸਿਟੀ ਦੇ ਨਾਲ ਜਾਂ ਪਸ਼ੂ ਪਾਲਣ ਮਹਿਕਮੇ ਦੇ ਨਾਲ ਜੁੜ ਕੇ ਰਹੋ, ਉਹਨਾਂ ਤੋਂ ਗਿਆਨ ਲੈਂਦੇ ਰਹੋ, ਕਿਉਂਕਿ ਜਾਗਦਿਆਂ ਦੀਆਂ ਹੀ ਕੱਟੀਆਂ ਸਿਆਣੇ ਕਹਿੰਦੇ ਨੇ, ਸੁੱਤਿਆਂ ਦੇ ਤਾਂ ਕੱਟੇ ਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ।
Thank you.